ਤੁਸੀਂ ਦੇਖ ਰਹੇ ਹੋ Hoshiarpur Focus ਤੇ ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਮਹਿਰਾ। ਗੱਲ ਕੀਤੀ ਜਾਵੇ ਤੇ ਪਹਿਲਗਾਮਾਂ ਦੇ ਵਿੱਚ ਬੀਤੀ ਦਿਨੀ ਜੋ ਅੱਤਵਾਦੀਆਂ ਵੱਲੋਂ ਹਮਲਾ ਕੀਤਾ ਗਿਆ ਸੀਗਾ, ਉਸ ਨੂੰ ਲੈ ਕੇ ਪੂਰੇ ਦੇਸ਼ ਦੇ ਵਿੱਚ ਨਿਰਾਸ਼ਾ ਚੱਲ ਰਹੀ ਹੈ। ਵੱਖ-ਵੱਖ ਜਥੇਬੰਦੀਆਂ ਵੱਲੋਂ, ਸੰਸਥਾਵਾਂ ਵੱਲੋਂ ਰੋਸ ਪ੍ਰਦਰਸ਼ਨ, ਪਾਕਿਸਤਾਨ ਦਾ ਪੁਤਲਾ ਫੂਕਿਆ ਜਾ ਰਿਹਾ। ਉਸੇ ਮੱਦੇਨਜ਼ਰ ਦੇ ਤਹਿਤ ਅੱਜ ਸੁਸ਼ੀਲ ਕੁਮਾਰ ਜੀ, ਰਮਨ ਠਾਕੁਰ ਜੀ, ਮਾਸਟਰ ਰਾਕੇਸ਼ ਅਤੇ ਦਨੇਸ਼ ਦਮਨ ਹੀਰਾ ਵੱਲੋਂ Hoshiarpur Focus ਦੇ ਚੈਨਲ ਦੇ ਰਾਹੀਂ ਭਾਰਤ ਸਰਕਾਰ ਨੂੰ ਅਪੀਲ ਕੀਤੀ ਗਈ ਹੈ ਕਿ ਜੋ ਇਸ ਟਾਈਮ ਅਮਰਨਾਥ ਦੀ ਯਾਤਰਾ ਸ਼ੁਰੂ ਹੋਣ ਵਾਲੀ ਹੈ, ਉਸ ਦੇ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਪੂਰੀ ਚੌਕਸੀ ਦੇ ਨਾਲ ਫੋਰਸ ਦੀ ਜ਼ਿੰਮੇਵਾਰੀ ਲਗਾਈ ਜਾਵੇ ਤਾਂ ਜੋ ਅਣਸੁਖਾਵੀਂ ਘਟਨਾ ਤੋਂ ਬਚਾਅ ਕੀਤਾ ਜਾਵੇ। ਇਹਨਾਂ ਵੱਲੋਂ ਇਹ ਅਪੀਲ ਕੀਤੀ ਗਈ ਹੈ ਭਾਰਤ ਸਰਕਾਰ ਨੂੰ ਕਿ ਪਾਕਿਸਤਾਨ ਜੋ ਇਸ ਟਾਈਮ ਇਹਨਾਂ ਯਾਤਰੀਆਂ ਦੇ ਉੱਪਰ ਕੋਝੀ ਹਰਕਤ ਕੀਤੀ ਹੈ, ਇਸ ਹਰਕਤ ਦੇ ਮੱਦੇਨਜ਼ਰ ਭਾਰਤ ਸਰਕਾਰ ਨੂੰ ਸਖਤ ਕਦਮ ਚੱਕਣੇ ਚਾਹੀਦੇ ਨੇ ਤਾਂ ਜੋ ਇਹ ਪਾਕਿਸਤਾਨ ਹਿੰਦੁਸਤਾਨ ਦੇ ਉੱਪਰ ਅਗਾਂਹ ਇਹੋ ਜਿਹੀ ਹਰਕਤ ਕਰਨ ਤੋਂ ਪਹਿਲਾਂ 100 ਵਾਰੀ ਸੋਚੇ। ਆਓ ਦੇਖੋ ਅੱਗੇ ਪੂਰੀ ਰਿਪੋਰਟ ਕਿਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਭਾਰਤ ਸਰਕਾਰ ਤੋਂ ਮੰਗ ਕੀਤੀ ਗਈ ਹੈ।
ਹਾਂਜੀ ਸਰ।
ਬੋਲ ਸ਼ੰਕਰ ਭਗਵਾਨ ਕੀ ਜੈ। ਅਸੀਂ ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਮੁਕੇਰੀਆਂ ਹੁਸ਼ਿਆਰਪੁਰ ਵੱਲੋਂ ਜੋ ਪਹਿਲਗਾਮ ਦੇ ਵਿੱਚ ਅਟੈਕ ਹੋਇਆ ਆ ਅੱਤਵਾਦੀਆਂ ਦਾ, ਜੋ ਉਹਨਾਂ ਨੇ ਸਿਵਲ ਲੋਕਾਂ ਦੀ ਜਾਂ ਆਮ ਪਬਲਿਕ ਦੀ ਹੱਤਿਆ ਕੀਤੀ ਆ, ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ, ਨਿੰਦਿਆ ਕਰਦੇ ਹਾਂ। ਇਹ ਬਹੁਤ ਹੀ ਜ਼ਾਲਮਪੁਣਾ ਕੰਮ ਹੈਗਾ ਆ। ਕਿਸੇ ਵੀ ਤਰ੍ਹਾਂ ਦੀਆਂ ਪ੍ਰੋਬਲਮਾਂ ਦੇ ਲਈ ਆਮ ਲੋਕਾਂ ਨੂੰ ਮਾਰਨਾ ਜਿਹੜਾ ਆ, ਇਹ ਇੱਕ ਮੂਰਖਤਾਪੂਰਨ ਗੱਲਾਂ ਹੈਗੀਆਂ ਆ, ਇਹ ਇੱਕ ਹੈਵਾਨੀਅਤ ਦੀਆਂ ਗੱਲਾਂ ਹੈਗੀਆਂ ਆ, ਜਿਨ੍ਹਾਂ ਨੂੰ ਸਾਨੂੰ ਲੱਗਦਾ ਵੀ ਇੰਡੀਅਨ ਗੌਰਮੈਂਟ ਨੂੰ ਬਰਦਾਸ਼ਤ ਨਹੀਂ ਕਰਨੇ ਚਾਹੀਦਾ। ਠੀਕ ਹੈ, ਅਸੀਂ ਚਾਹੁੰਦੇ ਹਾਂ ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਵੱਲੋਂ ਵੀ ਇੰਡੀਅਨ ਗੌਰਮੈਂਟ ਜਿਹੜਾ ਆ ਇਹਦਾ ਮੂੰਹ ਤੋੜ ਜਵਾਬ ਦੇਵੇ।
ਤੇ ਜਿਹੜੀ ਸਾਡੀ ਯਾਤਰਾ ਆ 3 ਜੁਲਾਈ ਨੂੰ ਸ਼ੁਰੂ ਹੋਣ ਵਾਲੀ, ਅਸੀਂ ਉਹਦੇ ਵਿਸ਼ੇ ਦੇ ਉੱਪਰ ਵੀ ਚਿੰਤਿਤ ਹੈਗੇ ਹਾਂ ਤੇ ਅਸੀਂ ਗੌਰਮੈਂਟ ਵੱਲੋਂ ਚਾਹੁੰਦੇ ਹਾਂ ਵੀ ਇਹੋ ਜਿਹੀ ਕੋਈ ਵੀ ਵਾਰਦਾਤ ਜਿਹੜੀ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਹਰਕਤ ਜਿਹੜੀ ਹੈ, ਉਹ ਇਹਨਾਂ ਲੋਕਾਂ ਵੱਲੋਂ ਨਾ ਕੀਤੀ ਜਾਵੇ। ਉੱਥੇ ਸਿਕਿਉਰਿਟੀ ਦਾ ਸਿਸਟਮ ਜਿਹੜਾ ਆ, ਉਹ ਹੋਰ ਸਖਤ ਕੀਤਾ ਜਾਵੇ, ਆਮ ਲੋਕਾਂ ਦੀ ਸੁਰੱਖਿਆ ਲਈ ਹੋਰ ਸਖਤ ਪ੍ਰਬੰਧ ਕੀਤੇ ਜਾਣ ਜੀ।
ਡਾਕਟਰ ਸਾਹਿਬ, ਜੇ ਗੱਲ ਕੀਤੀ ਜਾਵੇ ਜੋ ਇਸ ਟਾਈਮ ਯਾਤਰਾ ਦਾ ਸਮਾਂ ਆ ਗਿਆ, ਇਸ ਸਮੇਂ ਨੂੰ ਲੈ ਕੇ ਕੁਝ ਪ੍ਰਭਾਵ ਪਏਗਾ ਯਾਤਰੀਆਂ ਦੇ ਉੱਪਰ?
ਹਾਂ, ਥੋੜ੍ਹਾ ਬਹੁਤਾ ਪ੍ਰਭਾਵ ਜ਼ਰੂਰ ਪੈਣਾ ਯਾਤਰੀਆਂ 'ਤੇ, ਕਿਉਂਕਿ ਇੱਕ ਭੈ ਦਾ ਮਾਹੌਲ ਪੈਦਾ ਹੋ ਗਿਆ ਆ। ਜਿੱਥੇ ਇਹ ਵਾਰਦਾਤ ਹੋਈ ਆ, ਦੱਸਿਆ ਜਾਂਦਾ ਵੀ ਉੱਥੇ 5-6 ਹਜ਼ਾਰ ਦੇ ਕਰੀਬ ਟੂਰਿਸਟ ਸੀਗੇ ਔਰ ਬਕਾਇਦਾ ਉਹਨਾਂ ਨੂੰ ਪੁੱਛ-ਪੁੱਛ ਕੇ ਮਾਰਿਆ ਗਿਆ ਆ, ਉਹਨਾਂ ਦੀ ਨਿਸ਼ਾਨਦੇਹੀ ਕਰਕੇ ਮਾਰਿਆ ਗਿਆ ਆ। ਇਹ ਬਹੁਤ ਵੱਡਾ ਜਿਹੜਾ ਆ ਜ਼ੁਲਮ ਕੀਤਾ ਗਿਆ ਆਮ ਲੋਕਾਂ 'ਤੇ, ਜਿਨ੍ਹਾਂ ਦਾ ਇਹਨਾਂ ਚੀਜ਼ਾਂ ਦੇ ਨਾਲ ਕੋਈ ਲੈਣ ਦੇਣ ਨਹੀਂ ਸੀ।
ਕੀ ਲੱਗਦਾ ਜੀ, ਪਾਕਿਸਤਾਨ ਦੀ ਇਸ ਵਿੱਚ ਕੋਈ ਚਾਲ ਹੈਗੀ ਜਿਹੜਾ ਹਿੰਦੂਆਂ ਦੇ ਪਤਾ ਕਰਨ ਦੇ ਬਾਅਦ ਫਿਰ ਹੀ ਗੋਲੀ ਮਾਰੀ ਹੈ?
100%, 100%, 100% ਗੌਰਮੈਂਟ ਵਾਲੇ ਤੇ ਇੰਟੈਲੀਜੈਂਸ ਵੱਲੋਂ ਆ ਰਿਹਾ ਵੀ ਇਹ ਉਧਰੋਂ ਹੀ ਇੰਪੋਰਟ ਕੀਤੇ ਗਏ ਅੱਤਵਾਦੀ ਸੀਗੇ, ਐਕਸਪੋਰਟ ਕੀਤੇ ਗਏ, ਜਿਹੜੇ ਭੇਜੇ ਗਏ ਆ ਬਾਰਡਰ ਟਪਾ ਕੇ ਰਾਤ ਬਰਾਤ। ਇਹ ਉਹਦਾ 100% ਹੱਥ ਹੈਗਾ।
ਇਸ ਤਰ੍ਹਾਂ ਨਹੀਂ ਲੱਗਦਾ ਕਿ ਜੋ ਭਾਰਤ ਦਾ ਮਾਹੌਲ ਨੂੰ ਖਰਾਬ ਕਰਨ ਦੇ ਵਿੱਚ ਸਾਜ਼ਿਸ਼ ਹੈ ਪਾਕਿਸਤਾਨ ਦੀ?
ਹਾਂਜੀ, ਬਿਲਕੁਲ ਬਿਲਕੁਲ ਜੀ। ਪਾਕਿਸਤਾਨ ਦੀ ਸਰਕਾਰ ਪਾਕਿਸਤਾਨ ਦੇ ਫੇਲੀਅਰ ਦੇ ਉੱਪਰ ਲੋਕਾਂ ਦਾ ਧਿਆਨ ਡਿਵਾਈਡ ਕਰਨ ਲਈ ਇੱਧਰ ਅਟੈਕ ਕਰਾਉਂਦੀ ਆ, ਚਾਹੇ ਉਹ ਕਸ਼ਮੀਰ ਹੋਵੇ, ਚਾਹੇ ਪੰਜਾਬ ਦੇ ਵਿੱਚ ਵੀ ਕਰਵਾਏ ਆ ਉਹਨਾਂ ਨੇ। ਇਹ ਪਾਕਿਸਤਾਨ ਦੀ ਸਰਕਾਰ ਆਪਣੇ ਫੇਲੀਅਰ ਨੂੰ ਛੁਪਾਉਣ ਲਈ ਕਰਵਾਉਂਦੀ ਆ।
ਕੀ ਮੰਗ ਕਰਦੇ ਆ ਭਾਰਤ ਸਰਕਾਰ ਤੋਂ?
ਅਸੀਂ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਦੇ ਉੱਪਰ ਬਹੁਤ ਹੀ ਸਖਤ ਕਦਮ ਚੁੱਕੇ ਜਾਣ, ਇੱਦਾਂ ਦੇ ਲੋਕਾਂ ਨੂੰ ਬਖਸ਼ਿਆ ਨਾ ਜਾਵੇ। ਜਿਨ੍ਹਾਂ ਲੋਕਾਂ ਨੇ ਇਹ ਵਾਰਦਾਤਾਂ ਕੀਤੀਆਂ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਏ।
ਹਾਂਜੀ ਸਰ।
ਹਾਂਜੀ, ਜੈ ਸ਼ੰਕਰ ਜੀ। ਮੈਂ ਅਮਨ ਠਾਕੁਰ, ਬਾਬਾ ਬਰਫਾਨੀ ਲੰਗਰ ਸੇਵਾ ਸਮਿਤੀ ਮੁਕੇਰੀਆਂ ਹੁਸ਼ਿਆਰਪੁਰ ਤੋਂ। ਤੇ ਅੱਜ ਜਿਹੜਾ ਇਸ ਮੌਕੇ ਤੇ ਅਸੀਂ ਜੋ ਗੱਲ ਕਰਦੇ ਪਏ ਹਾਂ ਕਿ ਪਹਿਲਗਾਮ ਦੇ ਵਿੱਚ ਜਿਹੜਾ ਹਮਲਾ ਹੋਇਆ ਆ, ਦਰਿੰਦੇ ਅੱਤਵਾਦ ਦੁਆਰਾ ਸਾਡੇ ਜਿਹੜੇ ਨਿਹੱਥੇ ਹਿੰਦੂ ਲੋਕ, ਜਿਹੜੇ ਸ਼ਰੀਫ ਲੋਕ ਘੁੰਮਣ ਫਿਰਨ ਲਈ ਗਏ ਹੋਏ ਸੀ, ਉਹਨਾਂ ਨੂੰ ਬੜੀ ਬੇਰਹਿਮੀ ਨਾਲ ਮਾਰ ਦਿੱਤਾ ਗਿਆ ਤੇ ਉਹ ਜਿਹੜਾ ਸਹਿਣਯੋਗ ਨਹੀਂ ਹੈ। ਅਸੀਂ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਇਹਦਾ ਬਦਲਾ ਜਿਹੜਾ ਜਲਦੀ ਤੋਂ ਜਲਦੀ ਲਿਆ ਜਾਏ ਔਰ ਸ਼੍ਰੀ ਅਮਰਨਾਥ ਯਾਤਰਾ ਦੇ ਟਾਈਮ ਹੀ ਇਹੋ ਜਿਹੇ ਹਮਲੇ ਜਿਹੜੇ ਆ ਉਹ ਕਰਵਾਏ ਜਾਂਦੇ ਆ, ਤਾਂ ਜੋ ਸਾਡੇ ਹਿੰਦੂ ਭਰਾਵਾਂ ਦੇ ਵਿੱਚ, ਹਿੰਦੂ ਲੋਕਾਂ ਦੇ ਵਿੱਚ ਇਹ ਡਰ ਦਾ ਮਾਹੌਲ ਬਣੇ ਕਿ ਇਹ ਯਾਤਰਾ ਨੂੰ ਜਿਹੜਾ ਘੱਟ ਕਰਨ ਦੀ ਕੋਸ਼ਿਸ਼ ਕੀਤੀ ਜਾਏ। ਔਰ ਮੈਂ ਆਪਣੇ ਹਿੰਦੂ ਵੀਰਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਇਹੋ ਜਿਹੇ ਮੌਕੇ ਤੇ ਡਰਨ ਦੀ, ਅੰਦਰ ਵੜਨ ਦੀ ਜ਼ਰੂਰਤ ਨਹੀਂ ਆ, ਬਾਹਰ ਨਿਕਲੋ ਔਰ ਜਵਾਬ ਦਿਓ ਇਹੋ ਜਿਹੇ ਪਾਕਿਸਤਾਨ ਨੂੰ ਕਿ ਅਸੀਂ ਸਾਰੇ ਇਕੱਠੇ ਆ, ਜਿਹੜੇ ਇਹੋ ਜਿਹੇ ਟਾਈਮ ਤੇ ਇੱਦਾਂ ਦੇ ਹਮਲੇ ਕਰਾ ਕੇ ਸਾਡੇ ਵਿੱਚ ਡਰ ਦਾ ਮਾਹੌਲ ਪੈਦਾ ਕਰਦੇ ਨੇ। ਔਰ ਸ਼੍ਰੀ ਅਮਰਨਾਥ ਯਾਤਰਾ ਦੇ ਦੌਰਾਨ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਕੋਈ ਵੀ ਇੱਦਾਂ ਦੀ ਮੁਸ਼ਕਿਲ ਨਾ ਆਵੇ, ਜਦੋਂ ਯਾਤਰਾ ਤੇ ਯਾਤਰੀ ਜਾਣ, ਉਹਨਾਂ ਨੂੰ ਪੂਰੀ ਪੂਰੀ ਸੇਫਟੀ ਜਿਹੜੀ ਪ੍ਰੋਵਾਈਡ ਕੀਤੀ ਜਾਵੇ।
ਤੁਹਾਨੂੰ ਕੀ ਲੱਗਦਾ ਕਿ ਜੋ ਇਸ ਟਾਈਮ ਹਮਲਾ ਹੋਇਆ ਸੀਗਾ, ਕੀ ਉਹਦਾ ਕਾਰਨ ਸੀ?
ਜੀ, ਬਿਲਕੁਲ ਇਹੀ ਕਾਰਨ ਹੈ ਕਿ ਹਿੰਦੂਆਂ ਨੂੰ ਇੱਕ ਡਰਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਕਸ਼ਮੀਰ ਦੇ ਵਿੱਚ ਘੱਟ ਤੋਂ ਘੱਟ ਹਿੰਦੂ ਆਉਣ। ਇਹਦੇ ਵਿੱਚ ਜਿਹੜੇ ਉੱਥੇ ਲੋਕਲ ਲੋਕ ਨੇ, ਕੁਛ ਲੋਕ ਜਿਹੜੇ ਲੋਕਲ ਵੀ ਮਿਲੇ ਹੋਏ ਨੇ ਔਰ ਵੱਧ ਤੋਂ ਵੱਧ ਜਿਹੜਾ 99% ਜਿਹੜਾ ਹੱਥ ਹੈਗਾ ਉਹ ਪਾਕਿਸਤਾਨ ਦਾ ਹੈ ਕਿ ਜਿਹੜੇ ਇੰਡੀਅਨ ਲੋਕ ਜਿਹੜੇ ਕਸ਼ਮੀਰ ਦੇ ਵਿੱਚ ਵੱਧ ਰਹੇ ਆ, ਪਿਛਲੇ 2-3 ਸਾਲਾਂ ਤੋਂ ਦੇਖਿਆ ਬਹੁਤ ਜ਼ਿਆਦਾ ਟੂਰਿਜ਼ਮ ਜਿਹੜਾ ਹੈ ਉਹ ਸ਼੍ਰੀਨਗਰ ਜਾ ਰਿਹਾ, ਉਹ ਘੱਟ, ਮਤਲਬ ਘੱਟ ਕੀਤਾ ਜਾਏ।
ਉਹਦੇ ਨਾਲ ਨੁਕਸਾਨ ਹੀ ਆ ਕੰਟਰੀ।
ਉਹਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਜਿਹੜੇ ਉੱਧਰ ਦੇ ਲੋਕਲ ਵੀਰ ਹੈ, ਜਿਹੜੇ ਸ਼੍ਰੀਨਗਰ ਵਾਲੇ ਲੋਕਲ ਹੈ, ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ। ਟੈਕਸੀ, ਹੋਟਲ, ਆਪਣੇ ਰੈਸਟੋਰੈਂਟਸ, ਹਰ ਇੱਕ ਚੀਜ਼ਾਂ ਸਾਡੇ ਲੋਕ ਬਹੁਤ ਜ਼ਿਆਦਾ ਉੱਥੇ ਜਾ ਕੇ ਪੈਸੇ ਖਰਚਦੇ ਨੇ। ਇਹ ਉਹਨਾਂ ਦਾ ਮੇਰੇ ਹਿਸਾਬ ਨਾਲ ਜ਼ਿਆਦਾ ਨੁਕਸਾਨ ਹੈਗਾ ਉਹਦੇ ਵਿੱਚ।
ਜੋ ਤੁਹਾਡੀ ਯਾਤਰਾ ਜਾ ਰਹੀ ਹੈ, ਕਿੰਨਵੀਂ ਯਾਤਰਾ ਜਾ ਰਹੀ ਹੈ?
ਸਾਡੀ ਇਹ 35ਵੀਂ ਯਾਤਰਾ ਜਿਹੜੀ ਜਾ ਰਹੀ ਹੈ ਔਰ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਾਏਗੀ। ਔਰ ਅਸੀਂ ਸਰਕਾਰ ਨੂੰ ਇਹ ਮੰਗ ਕਰਦੇ ਹਾਂ ਕਿ ਯਾਤਰਾ ਦੇ ਦੌਰਾਨ, ਪਿਛਲੀਆਂ ਯਾਤਰਾ ਦੌਰਾਨ ਵੀ ਪਹਿਲਾਂ ਡਰਾਉਣ ਦੀ ਬਹੁਤ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਸਾਨੂੰ ਯਾਤਰਾ ਨੂੰ, ਲੰਗਰਾਂ ਨੂੰ ਵੱਧ ਤੋਂ ਵੱਧ ਪ੍ਰੋਟੈਕਸ਼ਨ, ਵੱਧ ਤੋਂ ਵੱਧ ਸੇਫਟੀ ਜਿਹੜੀ ਉਹ ਪ੍ਰੋਵਾਈਡ ਕੀਤੀ ਜਾਏ ਔਰ ਜਿਹੜੇ ਵੱਧ ਤੋਂ ਵੱਧ ਯਾਤਰੀ ਹੈ ਜਿਹੜੀ ਪਹਿਲੇ ਨਾਲੋਂ ਵੀ ਜ਼ਿਆਦਾ ਜਿਹੜੀ ਯਾਤਰੀ ਉੱਥੇ ਪਹੁੰਚਣ, ਇਹੋ ਜਿਹੇ ਅੱਤਵਾਦ ਦਾ ਜਿਹੜਾ ਮੂੰਹ ਬੰਦ ਕਰ ਦੇਣ।
ਭਾਰਤ ਸਰਕਾਰ ਨੂੰ ਇਹਦੇ ਵਾਸਤੇ ਕੀ ਕਦਮ ਚੁੱਕਣੇ ਚਾਹੀਦੇ?
ਭਾਰਤ ਸਰਕਾਰ ਨੂੰ ਸਖਤ ਤੋਂ ਸਖਤ ਕਦਮ ਚੱਕਣੇ ਚਾਹੀਦੇ, ਪਾਕਿਸਤਾਨ ਦੇ ਖਿਲਾਫ ਸਖਤ ਜਿਹੜਾ ਐਕਸ਼ਨ ਲੈਣਾ ਚਾਹੀਦਾ ਹੈ ਜੋ ਇਹਨਾਂ ਨੂੰ ਜ਼ਰੂਰਤ ਹੈ। ਮੈਨੂੰ ਲੱਗਦਾ ਹੈ ਕਿ ਜਿਹੜੇ ਬੰਦੇ ਜੁੱਤੀ ਨਾ ਮੰਨਣ ਵਾਲੇ ਆ, ਉਹ ਸਿਰਫ ਜੁੱਤੀ ਨਾਲ ਹੀ ਮੰਨ ਸਕਦੇ ਆ, ਉਹ ਪਿਆਰ ਦੀ ਭਾਸ਼ਾ।
ਹਾਂਜੀ ਸਰ, ਜੋ ਪਹਿਲਗਾਮਾ ਦੇ ਵਿੱਚ ਹਮਲਾ ਹੋਇਆ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੈ ਸ਼੍ਰੀ ਰਾਮ ਜੀ ਸਾਰਿਆਂ ਨੂੰ। ਜਿਹੜਾ ਪਹਿਲਗਾਮ ਦੇ ਵਿੱਚ ਇਹ ਆਤੰਕਵਾਦੀਆਂ ਨੇ ਜਾਂ ਪਾਕਿਸਤਾਨ ਦੇ ਲੋਕਾਂ ਨੇ ਜਿਹੜਾ ਵੀ ਇਹ ਕਾਇਰਤਾਨਾ ਹਮਲਾ ਕੀਤਾ ਹੈ, ਬਹੁਤ ਹੀ ਮਾੜਾ ਕੰਮ ਕੀਤਾ ਹਿੰਦੁਸਤਾਨੀਆਂ ਦੇ ਲਈ। ਇਹ ਕਦੇ ਵੀ ਕੰਮ ਇਸ ਤਰ੍ਹਾਂ ਨਹੀਂ ਹੋ ਸਕਦਾ ਜਿੰਨੀ ਦੇਰ ਤੱਕ ਕਿ ਲੋਕਲ ਪਬਲਿਕ ਨਾਲ ਨਾ ਰਲੀ ਦੀ ਹੋਏ। ਜਿਹੜੇ ਉੱਥੋਂ ਦੇ ਰੈਕੀ ਕਿਸ ਤਰ੍ਹਾਂ ਹੋਈ, ਉਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਇੱਥੇ ਤੇ ਨਾ ਕੋਈ ਸਿਕਿਉਰਿਟੀ ਆ, ਇੰਨੀ ਪਬਲਿਕ ਆ, ਨਾਲ ਪੁੱਛ ਪੁੱਛ ਕੇ ਉਹਨਾਂ ਨੇ ਮਾਰਿਆ ਗਿਆ ਕਿ ਜੀ ਤੁਸੀਂ ਹਿੰਦੂ ਹੋ ਕਿ ਮੁਸਲਮਾਨ ਹੋ, ਹਿੰਦੂ ਹੋ ਕਿ ਮੁਸਲਮਾਨ ਹੋ, ਕਲਮਾ ਪੜ੍ਹ ਕੇ ਸੁਣਾਓ। ਇਸ ਤੋਂ ਵੱਡਾ ਤੇ ਗੁਨਾਹ ਕੋਈ ਹੋ ਹੀ ਨਹੀਂ ਸਕਦਾ ਕਿ ਜਿਹੜਾ ਕਿ ਉਹਨਾਂ ਨੇ ਕੀਤਾ ਆ। ਪਰ ਇਹ ਹਿੰਦੁਸਤਾਨ ਦੀ ਜਿਹੜੀ ਸਰਕਾਰ ਹੈ, ਇਹਨੂੰ ਵੀ ਦੇਖਣਾ ਚਾਹੀਦਾ ਕਿ ਜੇ ਉਹਨਾਂ ਨੇ ਸਾਡੇ 28 ਬੰਦੇ ਮਾਰੇ ਆ ਨਾ, ਅੱਜ ਦੇ ਯੁਵਾ ਇਹ ਨਹੀਂ ਚਾਹੁੰਦੇ ਬਾਜ਼ਾਰ ਬੰਦ ਕਰਾ ਦਿਓ, ਇਹ ਕਰਾ ਦਿਓ, ਉਹ ਕਰਵਾ ਦਿਓ। ਕਹਿੰਦਾ 28 ਬੰਦੇ ਮਾਰੇ ਆ, 2800 ਮਾਰਨੇ ਆ ਕਿ ਉਹਨਾਂ ਨੂੰ ਇੱਕ ਵਾਰੀ ਪਤਾ ਲੱਗੇ ਕਿ ਇੱਕ ਦੇ ਬਦਲੇ 100 ਲੈਣਾ। ਉਸ ਤੋਂ ਬਾਅਦ ਇਹ ਕਦੀ ਵੀ ਮੁੜ ਕੇ ਇਹ ਕੰਮ ਨਹੀਂ ਹੋਏਗਾ ਜੇ ਅਸੀਂ ਇੱਕ ਦੇ ਬਦਲੇ 100 ਨੂੰ ਕਰਾਂਗੇ, ਕਿ ਉਹਨਾਂ ਨੂੰ ਪਤਾ ਤੇ ਲੱਗ ਜਾਏਗਾ ਇੱਕ ਵਾਰੀ ਕਿ ਜੇ ਅਸੀਂ ਇੱਕ ਮਾਰਿਆ ਤਾਂ 100 ਦੇਣਾ ਪੈਣਾ ਆਪਣਾ। ਬਸ ਮੈਂ ਤੇ ਇਹੀ ਗੁਜ਼ਾਰਿਸ਼ ਕਰਾਂਗਾ ਕਿ ਇਹਦਾ ਜਵਾਬ ਪੂਰਾ ਇੱਟ ਦਾ ਜਵਾਬ ਪੱਥਰ ਦੇ ਨਾਲ ਦਿੱਤਾ ਜਾਣਾ ਚਾਹੀਦਾ।